ਦੁੱਖ ਸੁੱਖ ਆਉਣੇ ਜਾਣੇ ਲੱਖ ਮਰਦਾਨਿਆਂ, ਤਰਬਾਂ ਤੇ ਪੋਟਿਆਂ ਨੂੰ ਰੱਖ ਮਰਦਾਨੇ। ਪੁੱਤ ਮੇਰੀ ਪੈਨਸ਼ਨ, ਮਾਂ ਮਾਂ ਤੇਰੀ ਪੈਨਸ਼ਨ ਅੱਜ ਆ ਗਈ। ਉਹ ਮਾਈ ਦੀਆਂ ਅੱਖਾਂ ਦੇ ਵਿੱਚ ਜੋ ਕਿ ਨਿੱਕੀਆਂ ਨਿੱਕੀਆਂ ਜੰਗਾਂ ਲੜਨਾ ਮੇਰਾ ਬਿਲਕੁਲ ਸ਼ੌਕ ਨਹੀਂ, ਲੰਮੇ ਯੁੱਧ ਨਿਰੰਤਰ ਮੈਨੂੰ ਲੜਨੇ ਚੰਗੇ ਲੱਗਦੇ। ਕਿਸੇ ਨੇ ਸਵਾਲ ਪੁੱਛਿਆ ਬੜਾ ਸਿੱਧਾ ਸਾਦਾ ਜਿਹਾ ਕਿ ਤੁਸੀਂ ਕਵਿਤਾ ਲਿਖਦੇ ਹੀ ਕਿਉਂ, ਕਿਉਂ ਲਿਖਦੇ ਹੋ ਕਵਿਤਾ? ਕਿੰਨਾ ਕੁ ਔਖਾ ਕਿਆ ਸਵਾਲ ਹੈ। ਪਰਮਿੰਦਰਜੀਤ ਕੋਲ ਮੈਂ ਲਗਾਤਾਰ ਜਾਂਦਾ ਰਿਹਾ। ਤੀਸਰੀ ਕਿਤਾਬ ਮੇਰੀ ਸ਼ਬਦ ਸ਼ਹਿਰ ਤੇ ਰੇਤ ਦਾ ਖਰੜਾ ਜਦੋਂ ਮੈਂ ਪਰਮਿੰਦਰਜੀਤ ਉਹਨਾਂ ਕੋਲ ਲੈ ਕੇ ਗਿਆ, ਮੇਰੀ ਇੱਛਾ ਸੀ ਕਿ ਉਹਨਾਂ ਤੋਂ ਮੈਂ ਇਸ ਕਿਤਾਬ ਦਾ ਮੁੱਖ ਬੰਦ ਲਿਖਾਵਾਂ। ਉਹਨਾਂ ਨੇ ਬੜੇ ਮੋਹ ਨਾਲ ਉਸ ਕਿਤਾਬ ਦਾ ਮੁੱਖ ਬੰਦ ਲਿਖਿਆ ਤੇ ਮੈਂ ਉਹ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਉਹਨਾਂ ਦਿਨਾਂ 'ਚ ਪੜ੍ਹਾਇਆ ਕਿ ਮੇਰੇ ਤੇ ਪਰਮਿੰਦਰਜੀਤ ਨੇ ਆਹ ਚਾਰ ਸ਼ਬਦ ਲਿਖੇ ਨੇ ਮੇਰੀ ਕਵਿਤਾ ਬਾਰੇ। ਇੱਕ ਗੱਲ ਹੋਰ ਦੱਸਦੇ ਹਾਂ, ਜਦੋਂ ਮੈਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਤੇ ਉਸ ਅਵਾਰਡ ਦੀਆਂ ਕਿਤਾਬਾਂ ਦੇ ਵਿੱਚ ਪਰਮਿੰਦਰਜੀਤ ਦੀ ਕਿਤਾਬ ਵੀ ਸੀ, ਪਰ ਇਨਾਮ ਮਹਾਕੰਬਣੀ ਨੂੰ ਮਿਲਿਆ। ਪਰਮਿੰਦਰਜੀਤ ਥੋੜ੍ਹਾ ਮੇਰੇ ਨਾਲ ਨਾਰਾਜ਼ ਵੀ ਹੋਏ ਔਰ ਫਿਰ ਮੇਰੀਆਂ ਦੋ ਤਿੰਨ ਇੰਟਰਵਿਊ ਹੋਈਆਂ, ਮੁਲਾਕਾਤਾਂ ਹੋਈਆਂ। ਇੰਟਰਵਿਊ ਦੇ ਵਿੱਚ ਮੈਂ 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 ਖੁਦ ਕਿਹਾ, ਆਪਣੇ ਆਪ ਕਿਹਾ ਕਿ ਇਹ ਅਵਾਰਡ ਮੇਰੇ ਤੋਂ ਪਹਿਲਾਂ ਪਰਮਿੰਦਰਜੀਤ ਨੂੰ ਮਿਲਣਾ ਚਾਹੀਦਾ ਸੀ। ਮੈਨੂੰ ਕਈ ਥਾਂ 'ਤੇ ਮੈਂ ਇਹ ਗੱਲ ਕਹੀ ਕਿ ਅਵਾਰਡ ਦਾ ਹੱਕਦਾਰ ਪਰਮਿੰਦਰਜੀਤ ਸੀ। ਚਲੋ ਹਾਲਾਤ ਇੱਦਾਂ ਦੇ ਹੋਏ ਕਿ ਉਹ ਤੁਰ ਗਏ ਹੌਲੀ ਹੌਲੀ। ਬਹੁਤ ਵੱਡਾ ਸ਼ਾਇਰ ਸੀ, ਬੜਾ ਪੜ੍ਹਿਆ ਉਹਨਾਂ ਨੂੰ, ਉਹਨਾਂ ਤੋਂ ਬੜਾ ਕੁਛ ਸਿੱਖਿਆ ਤੇ ਅੱਜ ਉਹਨਾਂ ਦੇ ਨਾਂ 'ਤੇ ਮੈਨੂੰ ਮਾਣ ਸਨਮਾਨ ਮਿਲਿਆ। ਬਾਕੀ ਮੇਰੇ ਲਈ ਬੋਲਣ ਲਈ ਹੁਣ ਕੁਝ ਵੀ ਬਾਕੀ ਨਹੀਂ ਰਿਹਾ। ਸੱਚੀ ਗੱਲ ਦੱਸਾਂ, ਜੋ ਕੁਝ ਮੇਰੇ ਬਾਰੇ ਅੱਜ ਬੋਲਿਆ ਗਿਆ ਮੇਰੇ ਸਾਰੇ ਹੀ ਸਤਿਕਾਰਯੋਗ ਮਿੱਤਰਾਂ ਵੱਲੋਂ, ਸੱਚੀ ਗੱਲ ਇਹ ਹੈ ਕਿ ਮੈਂ ਅਜੇ ਉਹਨਾਂ ਸ਼ਬਦਾਂ ਦੇ ਹਾਣ ਦਾ ਨਹੀਂ ਹਾਂ। ਮੈਨੂੰ ਸਗੋਂ ਬਹੁਤ ਜ਼ਿੰਮੇਵਾਰੀ ਵਾਲੀ ਗੱਲ ਹੋ ਗਈ ਕਿ ਮੈਨੂੰ ਇਹਨਾਂ ਸ਼ਬਦਾਂ ਦੇ ਹਾਣ ਦਾ ਹੋਣਾ ਪਏਗਾ, ਬਿਲਕੁਲ ਹੋਣਾ ਪਏਗਾ।
ਕਈ ਮੈਨੂੰ ਇਹ ਵੀ ਕਹਿ ਦਿੰਦੇ ਨੇ ਕਿ ਯਾਰ ਬੰਦਾ ਬਹੁਤ ਜੁਗਾੜੀ ਹੈ, ਸਾਰੇ ਮਾਣ ਸਨਮਾਨ ਵੀ ਲਈ ਜਾਂਦਾ, ਸਾਰੀਆਂ ਪ੍ਰਧਾਨਗੀਆਂ ਵੀ ਸਭ ਇਹਦੇ ਕੋਲ ਨੇ, ਕੀ ਕਰਦਾ ਹੈ, ਸਭ ਕੁਝ ਘੜੀਸੀ ਜਾਂਦਾ ਹੈ। ਇਹ ਸਿੱਧਾ ਕਹਿੰਦੇ ਆ ਕਿ ਮੇਰੇ ਬੰਦੇ। ਪਰ ਸੱਚੀ ਗੱਲ ਇਹ ਹੈ ਕਿ ਮੈਂ ਮੇਰਾ ਜਿਹੜਾ ਜੁਗਾੜ ਹੈ ਉਹ ਤੁਹਾਡਾ ਸਾਰਿਆਂ ਦਾ ਸਤਿਕਾਰ ਹੈ, ਤੁਹਾਡਾ ਪਿਆਰ ਹੈ, ਵੱਡਿਆਂ ਦਾ ਸਤਿਕਾਰ ਹੈ ਤੇ ਤੁਹਾਡਾ ਪਿਆਰ ਹੈ, ਇਹ ਮੇਰਾ ਜੁਗਾੜ। ਮੈਂ ਕਦੇ ਵੀ ਕਦੇ ਇਸ ਤਰ੍ਹਾਂ ਦੇ ਜੁਗਾੜਾਂ 'ਚ, ਉਸ ਤਰ੍ਹਾਂ ਦੇ 'ਚ ਨਹੀਂ ਪਿਆ। ਉਹ ਇੱਕ ਮੈਨੂੰ ਯਾਦ ਆ ਰਿਹਾ ਗੁਰਭਜਨ ਗਿੱਲ ਜੀ ਦਾ ਸ਼ੇਅਰ ਕਿ ਵੱਡਿਆਂ ਦੇ ਮੋਹ ਅਤੇ ਨਿੱਕਿਆਂ ਦੇ ਪਿਆਰ ਨਾਲ ਹਰ ਜੰਗ ਜਿੱਤੀ ਹੈ ਮੈਂ ਇਸੇ ਹਥਿਆਰ ਨਾਲ। ਮੈਂ ਤਹਿ ਦਿਲੋਂ ਕਹਿਣਾ ਕਿ ਮੈਂ ਬਸ ਕਰੁਣਾ ਮੇਰੇ 'ਚ ਇੰਨੀ ਜ਼ਿਆਦਾ ਹੈ ਕਿ ਮੈਨੂੰ ਨਾ ਕੋਈ ਬੇਗਾਨਾ ਲੱਗਦਾ ਹੀ ਨਹੀਂ, ਮੈਨੂੰ ਇੱਦਾਂ ਲੱਗਦਾ ਹੀ ਨਹੀਂ ਜਿਹੜੇ ਵੀ ਕੋਈ ਇਸ ਤਰ੍ਹਾਂ ਦੀ ਆਪਾਂ ਕੋਈ ਕਿਸੇ ਨਾਲ ਲੜਾਈ ਵਿੱਢੀਏ, ਆਪਣੇ 'ਚ ਲੜਾਈ ਕਾਹਦੀ ਆ। ਨਿੱਕੀਆਂ ਇੱਕ ਹੋਰ ਉਹਨਾਂ ਦਾ ਸ਼ੇਅਰ ਮੈਨੂੰ ਆਪਣਾ ਲਖਵਿੰਦਰ ਜੀ ਯਾਦ ਆ ਰਿਹਾ ਕਿ ਮੈਂ ਨੋਟ ਵੀ ਕੀਤਾ ਕਿ ਨਿੱਕੀਆਂ ਨਿੱਕੀਆਂ ਜੰਗਾਂ ਲੜਨਾ ਮੇਰਾ ਬਿਲਕੁਲ ਸ਼ੌਕ ਨਹੀਂ, ਲੰਮੇ ਯੁੱਧ ਨਿਰੰਤਰ ਮੈਨੂੰ ਲੜਨੇ ਚੰਗੇ ਲੱਗਦੇ ਨੇ। ਯੁੱਧ ਲੜਨੇ ਨੇ ਤਾਂ ਸਮਾਜ 'ਚ ਜੋ ਕੁਰੀਤੀਆਂ ਨੇ ਉਹਦੇ ਨਾਲ ਅਸੀਂ ਲੜੀਏ ਕਲਮਾਂ ਵਾਲੇ, ਜੋ ਸਰਕਾਰਾਂ ਸਾਡੇ ਨਾਲ ਕਰ ਰਹੀਆਂ ਨੇ ਅਸੀਂ ਉਹਦੇ ਵਿਰੁੱਧ ਲੜੀਏ ਸਾਰੇ ਰਲ ਕੇ। ਜੋ ਪੂੰਜੀਵਾਦ ਦੇ ਯੁੱਗ ਦੇ ਵਿੱਚ ਜੋ ਕੁਝ ਵੀ ਇੱਕ ਮਨੁੱਖ ਨਾਲ ਜੋ ਵਰਤਾਰੇ ਹੋ ਰਹੇ ਨੇ ਅਸੀਂ ਉਹਨਾਂ ਦੇ ਖਿਲਾਫ ਲੜੀਏ। ਆਪਸ ਵਿੱਚ ਅਸੀਂ ਕਾਹਦੇ ਲਈ ਲੜਨਾ, ਨਿੱਕੀਆਂ ਨਿੱਕੀਆਂ ਲੜਾਈਆਂ ਸਾਡੀਆਂ ਕਾਹਦੀਆਂ ਨੇ? ਅਸੀਂ ਤਾਂ ਸਾਰੇ ਰਲ ਕੇ ਸਗੋਂ ਆਪਣੀ ਆਪਣੀ ਆਵਾਜ਼ ਬੁਲੰਦ ਕਰਨੀ ਹੈ। ਮੈਨੂੰ ਇੱਕ ਵਾਰ ਇੰਟਰਵਿਊ ਦੇ ਵਿੱਚ ਕਿਸੇ ਨੇ ਸਵਾਲ ਪੁੱਛਿਆ, ਬੜਾ ਸਿੱਧਾ ਸਾਦਾ ਜਿਹਾ, ਕਿ ਤੁਸੀਂ ਕਵਿਤਾ ਲਿਖਦੇ ਹੀ ਕਿਉਂ, ਕਿਉਂ ਲਿਖਦੇ ਹੋ ਕਵਿਤਾ? ਕਿੰਨਾ ਕੁ ਔਖਾ ਕਿਆ ਸਵਾਲ ਹੈ, ਪਰ ਇਸ ਸਵਾਲ ਪਿੱਛੇ ਬਹੁਤ ਕੁਝ ਲੁਕਿਆ ਹੁੰਦਾ ਵੀ ਅਸੀਂ ਹੀ ਕਿਉਂ ਲਿਖਦੇ ਹਾਂ, ਇੰਨੀ ਦੁਨੀਆ ਫਿਰਦੀ ਆ, ਅਸੀਂ ਹੀ ਕਿਉਂ ਲਿਖਦੇ ਹਾਂ? ਕੋਈ ਨਾ ਕੋਈ ਕਾਰਨ ਹੈ ਹਰ ਬੰਦੇ ਕੋਲ, ਕਿਸੇ ਨਾ ਕੋਈ ਨਾ ਕੋਈ ਦੁੱਖ ਦਰਦ, ਕੋਈ ਨਾ ਕੋਈ ਕਰੁਣਾ ਤੁਹਾਡੇ ਅੰਦਰ ਹੈ, ਤਾਂ ਹੀ ਤੁਸੀਂ ਲਿਖਦੇ ਹੋ। ਹਰ ਕੋਈ ਕਿਉਂ ਨਹੀਂ ਲਿਖ ਲੈਂਦਾ? ਮੈਂ ਉਹਨੂੰ ਬੜਾ ਸੌਖਾ ਜਿਹਾ ਜਵਾਬ ਇੱਕੋ ਹੀ ਦਿੱਤਾ ਸੀ, ਮੈਂ ਕਿਹਾ ਰਿਸ਼ਤਿਆਂ ਦੀ ਘਾਟ ਮੈਨੂੰ ਮੇਰੇ ਕੋਲੋਂ ਬਹੁਤ ਕੁਝ ਲਿਖਵਾਉਂਦੀ ਹੈ। ਸੱਤ ਸਾਲ ਦਾ ਸਾਂ ਮੇਰੀ ਮਾਂ ਤੁਰ ਗਈ, ਭੈਣ ਮੈਨੂੰ ਪਰਮਾਤਮਾ ਨੇ ਨਹੀਂ ਦਿੱਤੀ, ਧੀ ਮੇਰੀ ਤੁਰ ਗਈ, ਘਰ ਵਾਲੀ ਮੇਰੀ ਪਿਛਲੇ ਸਾਲ ਕੈਂਸਰ ਦੀ ਬਿਮਾਰੀ ਨਾਲ ਤੁਰ ਗਈ। ਤੇ ਬੰਦਾ ਲਿਖੂਗਾ ਨਹੀਂ ਤੇ ਫਿਰ ਕੀ ਕਰੂਗਾ, ਕਿੱਧਰ ਜਾਊਗਾ, ਕਿਉਂ ਨਹੀਂ ਲਿਖੇਗਾ?
ਇਹ ਗੱਲ ਵੱਖਰੀ ਹੈ ਕਿ ਇੱਕ ਭੈਣ ਦੇ ਨਾ ਹੋਣ ਨਾਲ ਕਿੰਨੀਆਂ ਭੈਣਾਂ ਮੈਨੂੰ ਮਿਲ ਗਈਆਂ ਨੇ, ਕਿੰਨੀਆਂ ਮਾਵਾਂ ਮੇਰੇ ਕੋਲ ਨੇ, ਕਿੰਨੀਆਂ ਧੀਆਂ ਮੇਰੇ ਕੋਲ ਨੇ। ਮੈਂ ਖੁਸ਼ ਹਾਂ, ਇਹਨਾਂ ਹੰਝੂਆਂ 'ਚ ਉਲਝ ਕੇ ਵੀ ਮੈਂ ਬਹੁਤ ਖੁਸ਼ ਹਾਂ। ਲਿਖਦਾ ਜੋ ਕੁਝ ਵੀ ਮੈਨੂੰ ਚੰਗਾ ਲੱਗਦਾ। ਅਗਲਾ ਸਵਾਲ ਮੇਰੇ ਸਾਹਮਣੇ ਆ ਜਾਂਦਾ ਹੈ ਕਿ ਤੁਸੀਂ ਬੈਂਕ 'ਚ ਬਹਿ ਕੇ ਕਿਵੇਂ ਲਿਖੀ ਜਾਂਦੇ ਹੋ? ਮੈਂ ਟੈਲਰ 'ਤੇ ਬੈਠਾ ਹੁੰਦਾ ਸੀ, ਇੱਕ ਮਾਈ ਹਰ ਹਫ਼ਤੇ ਗੇੜਾ ਮਾਰਦੀ ਬੁਢਾਪਾ ਪੈਨਸ਼ਨ ਲਈ। ਉਹ 'ਤੇ ਮੇਰੀ ਪੈਨਸ਼ਨ ਆ ਗਈ, ਨਾਲ ਦੋ ਢਾਈ ਸੌ ਰੁਪਈਆ ਹੁੰਦੀ ਸੀ ਉਹਨਾਂ ਦਿਨਾਂ 'ਚ ਪੈਨਸ਼ਨ। ਮਾਈ ਨਹੀਂ ਆਈ, ਉਹ ਤਾਂ ਹੁਣ ਤਾਂ ਆ ਗਈ ਹੋਊਗੀ, ਹਫ਼ਤੇ ਕੁ ਬਾਅਦ ਫੇਰ ਆ ਜਾਣਾ ਉਹਨੇ। ਮਾਈ ਨਹੀਂ ਆਈ, ਤੇਰੀ ਪੈਨਸ਼ਨ, ਬੁਢਾਪਾ ਪੈਨਸ਼ਨ। ਫਿਰ ਇੱਕ ਦਿਨ ਸੱਚਮੁੱਚ ਉਹਦੀ ਪੈਨਸ਼ਨ ਆ ਗਈ। ਉਹ ਤੇ ਮੇਰੀ ਪੈਨਸ਼ਨ, ਮਾਂ ਮਾਂ ਤੇਰੀ ਪੈਨਸ਼ਨ ਅੱਜ ਆ ਗਈ। ਉਹ ਮਾਈ ਦੀਆਂ ਅੱਖਾਂ ਦੇ ਵਿੱਚ ਜੋ ਪਾਣੀ ਸੀ, ਨਮੀ ਇੱਕੋ ਲਖਤ ਭਰੀ ਨਾ ਅੱਖਾਂ ਦੇ ਵਿੱਚ, ਉਹ ਨਮੀ ਉਹਦੀਆਂ ਅੱਖਾਂ 'ਚ ਜੋ ਲਿਸ਼ਕ ਸੀ ਪਾਣੀ ਦੀ, ਉਹ ਮੈਨੂੰ ਕਵਿਤਾ ਦੇ ਦੇਸ਼ ਲੈ ਗਈ। ਉੱਥੋਂ ਮੈਂ ਕਵਿਤਾ ਲੈ ਲਈ। ਲੋਨ 'ਤੇ ਬੈਠਦਾ ਤਾਂ ਸਾਡੇ ਜੱਟ ਜ਼ਿਮੀਂਦਾਰ ਆਉਂਦੇ, ਨਵਾਂ ਟਰੈਕਟਰ ਲੈਂਦੇ, ਪੰਜ ਲੱਖ ਦਾ ਲੈਂਦੇ, ਉਹਦੇ ਸਿਰ ਪਹਿਲਾਂ ਹੀ ਦਸ ਲੱਖ ਉਹਦੇ ਉੱਪਰ ਪਹਿਲਾਂ ਹੀ ਸੀ। ਜਾ ਕੇ ਮੋਗੇ ਦੀ ਮੰਡੀ 'ਤੇ ਉਸੇ ਦਿਨ ਚਾਰ ਲੱਖ ਦਾ ਵੇਚ ਆਉਂਦੇ, ਲੱਖ ਰੁਪਈਆ ਇੱਕੋ ਦਿਨ 'ਚ ਘਾਟਾ। ਇਹ ਕੀ ਕੀਤਾ ਬਈ ਤੂੰ? ਜਾ ਕੇ ਜਾ ਕੇ ਉਹਨੂੰ ਪੁੱਛਦੇ, ਉਹ ਕਹਿੰਦਾ ਜੀ ਇਹ ਤਾਂ ਕਿਸ਼ਤਾਂ ਤਾਂ ਹੌਲੀ ਹੌਲੀ ਉਤਾਰਨੀਆਂ ਨੇ, ਪਰ ਅੱਜ ਤਾਂ ਮੇਰੀ ਚਾਰ ਲੱਖ ਦੀ ਲੋੜ ਹੈ। ਕਵਿਤਾ ਆਪਣੇ ਆਪ ਨਿਕਲਦੀ ਹੈ। ਮਿੱਟੀ ਨੂੰ ਕੀ ਹੋ ਗਿਆ ਗੁਰਦੇਵ, ਉੱਥੇ ਫਿਰ ਮੈਂ ਲਿਖੀ, ਮਿੱਟੀ ਨੂੰ ਕੀ ਹੋ ਗਿਆ ਗੁਰਦੇਵ, ਸਧਰਾ ਬੀਜੀਏ ਖੁਦਕਸ਼ੀ ਉਗਦੀ, ਲਹੂ ਬੀਜੀਏ ਜ਼ਹਿਰ ਉਗਦੀ, ਦਾਣੇ ਬੀਜੀਏ ਭੁੱਖ ਉਗਦੀ, ਬੱਲੀਆਂ ਝੁਕ ਝੁਕ ਜਾਣ ਕਰਜ਼ੇ ਦੇ ਭਾਰ ਹੇਠ, ਬੋਹੜ ਰੇਤ ਹੋ ਜਾਣ ਸ਼ਾਹੂਕਾਰ ਦੀ ਬਾਝ ਤੱਕਣੀ ਨਾਲ, ਲਾਲ ਵਹੀ ਦੇ ਅੰਕੜੇ ਪਹਿਲਾਂ ਅਮੀਬੇ ਫਿਰ ਡਾਇਨਾਸੌਰ ਹੋ ਗਏ, ਹਾਲੀਆਂ ਦੇ ਡੌਲਿਆਂ ਤੇ ਨੱਚਦੇ ਮੋਰ ਕਿੰਨੇ ਕਮਜ਼ੋਰ ਹੋ ਗਏ। ਉਹਨਾਂ ਤਾਂ ਦਾਣਿਆਂ ਦੇ ਨਾਲ ਬੀਜੀ ਸੀ ਮਿਰਜ਼ੇ ਦੀ ਹੇਕ ਵੀ, ਦਾਣਿਆਂ ਦੇ ਪਰਾਏ ਹੁੰਦਿਆਂ ਹੇਕ ਵਿਚਲਾ ਮਿਰਜ਼ਾ ਵੀ ਖੁਦਕੁਸ਼ੀ ਕਰ ਗਿਆ ਆਪਣੇ ਹੀ ਤੀਰ ਨਾਲ।
ਕਿਸੇ ਪਤਾਲ ਦੇਸ਼ 'ਚੋਂ ਉੱਠਿਆ ਲਾਵਾ ਕਰ ਗਿਆ ਪੈੜਾ ਇਸ ਮਿੱਟੀ 'ਚ। ਇਸ ਮਿ- ਉਸ ਮਿੱਟੀ ਦੀ, ਉਸ ਲਾਵੇ ਦੀ ਹਵਸ ਇੰਨੀ ਕਿ ਦਾਣੇ ਉੱਗਣਾ ਭੁੱਲ ਗਏ, ਜੇ ਉੱਗੇ ਤਾਂ ਰੋਟੀ 'ਚ ਬਦਲਣਾ ਵਿਸਰ ਗਏ। ਬੱਲੀਆਂ 'ਚ ਰੋਟੀ ਨਹੀਂ ਪੀਜ਼ੇ ਬੋਲਦੇ, ਠਰੇ ਚੁੱਲ੍ਹਿਆਂ ਨੂੰ ਸਮਝ ਨਹੀਂ ਆਉਂਦੀ ਪੀਜ਼ਿਆਂ ਦੀ ਭਾਸ਼ਾ। ਦੁੱਧ ਦੀਆਂ ਧਾਰਾਂ ਬਟਰ ਚੀਜ਼ ਬਣਦੀਆਂ ਤੇ ਵਿੱਚ ਸਿਰਜ ਲੈਂਦੀਆਂ ਲੱਸੀ ਪੀਣੇ ਹਾਲੀਆਂ ਪਾਲੀਆਂ ਤੋਂ। ਰੂੜੀਆਂ ਤੇ ਰੁਲਦੀ ਸੱਧਰਾਂ ਦੀ ਲੋਗੜੀ, ਮਲਿਆਂ 'ਚ ਉਲਝੇ ਸ਼ਗਨਾਂ ਦੇ ਕਲੀਰੇ। ਮਿੱਟੀ ਨੂੰ ਕੀ ਹੋ ਗਿਆ ਗੁਰੂਦੇਵ? ਸੱਧਰਾਂ ਬੀਜੀਏ ਖੁਦਕਸ਼ੀ ਉੱਗਦੀ, ਲਹੂ ਬੀਜੀਏ ਜ਼ਹਿਰ ਉੱਗਦੀ, ਦਾਣੇ ਬੀਜੀਏ ਭੁੱਖ ਉੱਗਦੀ। ਇਹ ਨਜ਼ਮਾਂ ਬੈਂਕ 'ਚ ਬੈਠ ਕੇ ਹੀ ਲਿਖੀਆਂ ਜਾ ਸਕਦੀਆਂ ਸਨ, ਪਰ ਮੈਂ ਤਹਿ ਦਿਲੋਂ ਕਹਿਣਾ ਕਿ ਕੀ ਹੋਇਆ ਜੇ ਖੱਟ ਲਿਆਇਆ ਪੈਰਾਂ 'ਚ ਛਾਲੇ ਨੈਣਾਂ 'ਚ ਨੀਰ, ਇੰਨਾ ਹੀ ਬਹੁਤ ਕਿ ਇਸ ਸੌਦੇ ਵਿੱਚ ਰੂਹ ਬੇਦਾਗ ਰਹੀ। ਮੈਂ ਕੋਸ਼ਿਸ਼ ਕੀਤੀ ਹੈ ਕਿ ਆਪਣੀ ਜ਼ਿੰਦਗੀ 'ਚ ਸਫ਼ਰ ਕਰਦਿਆਂ ਜ਼ਿੰਦਗੀ 'ਚ ਸਾਹਿਤਕ ਸਫ਼ਰ ਅੰਦਰ ਵੀ ਹੈ ਮੇਰੇ ਤੇ ਕੋਈ ਕਿਸੇ ਕਿਸਮ ਦਾ ਆਪਣੀ ਰੂਹ ਨੂੰ ਮੈਂ ਘੱਟੋ ਘੱਟ ਬੇਦਾਗ ਰੱਖਾਂ। ਹਾਂ, ਬਹੁਤ ਕੁਝ, ਕਿਉਂਕਿ ਬੰਦੇ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਮੇਰੇ ਵਿੱਚ ਵੀ ਉਹ ਸਾਰੇ ਤੱਤ ਨੇ ਜੋ ਤੁਹਾਡੇ 'ਚ ਨੇ। ਕਿਤੇ ਨਾ ਕਿਤੇ ਗਲਤੀਆਂ ਹਰ ਇੱਕ ਇਨਸਾਨ ਤੋਂ ਹੁੰਦੀਆਂ ਨੇ, ਸਾਡੇ ਕੋਲੋਂ ਵੀ ਹੋਈਆਂ ਨੇ, ਹੋ ਰਹੀਆਂ ਨੇ। ਮਖਮਲੀ ਲਿਬਾਸ ਪਹਿਨ ਸੰਘਣੀਆਂ ਝਾੜੀਆਂ ਚੋਂ ਲੰਘ ਨਹੀਂ ਹੁੰਦਾ ਪੱਲਾ ਬਚਾ ਕੇ, ਕਦੇ ਨਾ ਕਦੇ ਕਿਤੇ ਨਾ ਕਿਤੇ ਲੱਗ ਹੀ ਜਾਂਦੀ ਹੈ ਟੋਕ ਚੋਲੇ ਨੂੰ। ਇੱਦਾਂ ਦੇ ਵੀ ਹਾਲਾਤ ਹੋ ਜਾਂਦੇ ਨੇ ਕਈ ਵਾਰੀ, ਸਾਡੇ ਕੋਲੋਂ ਵੀ ਗਲਤੀਆਂ ਹੋ ਜਾਂਦੀਆਂ ਨੇ। ਪੂਰਾ ਚੰਨ ਹੈ ਵੀ ਕਿੰਨੀਆਂ ਕੁ ਰਾਤਾਂ ਕੋਲ, ਤੇ ਪੂਰੀ ਰਾਤ ਹੈ ਵੀ ਕਿੰਨੀਆਂ ਕੁ ਮੁਲਾਕਾਤਾਂ ਕੋਲ। ਸੋ ਜੇ ਤੁਹਾਡੇ ਕੋਲੇ ਬਹੁਤ ਸਾਰੀਆਂ ਘਾਟਾਂ ਨੇ ਤਾਂ ਉਹ ਸਾਰੀਆਂ ਘਾਟਾਂ ਮੇਰੇ ਕੋਲ ਵੀ ਨੇ। ਜਿੰਨੀਆਂ ਕੁ ਪ੍ਰਾਪਤੀਆਂ ਤੁਹਾਡੀਆਂ ਨੇ ਉਨੀਆਂ ਕੁ ਹੀ ਪ੍ਰਾਪਤੀਆਂ ਮੇਰੀਆਂ ਨੇ। ਇਹ ਗੱਲ ਵੱਖਰੀ ਹੈ ਕਈ ਵਾਰੀ ਬੰਦੇ ਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ, ਉਹ ਥੋੜ੍ਹਾ ਜਿਹਾ ਦੋ ਸਟੈਪ ਅੱਗੇ ਲੰਘ ਜਾਂਦਾ, ਤੇ ਬਾਕੀ ਆਪਾਂ ਸਾਰੀ ਕਵਿਤਾ ਲਿਖਦੇ ਹਾਂ। ਸੋ ਬੜੇ ਉਤਾਰ ਚੜ੍ਹਾਅ ਜ਼ਿੰਦਗੀ 'ਚ ਆਏ ਨੇ, ਪਰ ਕਵਿਤਾ ਦਾ ਪੱਲਾ ਨਹੀਂ ਛੱਡਿਆ। ਸਾਰਾ ਨਾਭਾ ਸੁੱਤਾ ਹੁੰਦਾ, ਮੈਂ ਜਾਗਦਾ ਹੁੰਦਾ। ਜਦੋਂ ਮਰਜ਼ੀ ਆ ਕੇ ਦੇਖ ਲਓ, ਮੈਂ ਦਿਨੇ ਹੀ ਬੜਾ ਮੋਟਾ ਸੌਣਾ। ਕੰਮ ਕਰਦਾ, ਹਰ ਕਿਸਮ ਦਾ ਕੰਮ ਕਰਦਾ, ਘਰ ਦੇ ਵੀ ਕੰਮ ਕਰਦਾ, ਹਰ ਤਰ੍ਹਾਂ ਦੇ ਕੰਮ ਕਰਦਾ, ਬਿਜ਼ੀ ਰਹਿਣਾ, ਇਸੇ ਕਰਕੇ ਸੌਖਾ ਰਹਿਣਾ, ਕਿਉਂਕਿ ਦੁੱਖ ਸੁੱਖ ਤੁਹਾਨੂੰ ਮੈਂ ਦੱਸ ਹੀ ਦਿੱਤਾ। ਮੇਰੇ ਪੱਲੇ ਵੀ ਕੀ ਹੈ, ਮੇਰੇ ਪੱਲੇ ਵੀ ਸਭ ਕੁਝ ਹੈ। ਇਹ ਤਾਂ ਸੋਚਣ ਦਾ ਜਾਂ ਆਪਣੀ ਜਿਹੜੀ ਦਿਸ਼ਾ ਹੈ ਉਹ ਦੇਖਣ ਦੇਖਣ ਨਜ਼ਰ ਹੈ, ਨਜ਼ਰ ਦੇਖਣ ਦੀ ਲੋੜ ਹੈ, ਠੀਕ ਹੈ ਨਾ। ਮੇਰੀਆਂ ਰੀਝਾਂ ਦੀ ਕਣਕ ਨੂੰ ਕਈ ਵੇਰ ਪੈ ਚੁੱਕੀ ਹੈ ਕਾਂਗਿਆਰੀ, ਮੇਰੀਆਂ ਰੀਝਾਂ ਦੀ ਕਣਕ ਨੂੰ ਕਈ ਵੇਰ ਪੈ ਚੁੱਕੀ ਹੈ ਕਾਂਗਿਆਰੀ, ਕਾਂਗਿਆਰੀ ਮੈਨੂੰ ਫਸਲ ਬੀਜਣ ਤੋਂ ਕਦ ਰੋਕ ਸਕਦੀ ਹੈ।
ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਪਤਝੜ ਦੇ ਕਹਿਰ ਤੋਂ ਬਚਿਆ ਹਰਾ ਪੱਤਾ ਹਾਂ ਮੈਂ, ਮੂੰਹ ਜ਼ੋਰ ਹਵਾ ਦੀ ਮਾਰ ਤੋਂ ਬਚੀ ਹੋਈ ਪੈੜ ਹਾਂ, ਸੀਤ ਨਦੀ ਦੀ ਅੱਖ ਵਿੱਚ ਕੋਸਾ ਜਿਹਾ ਅੱਥਰੂ ਹਾਂ ਮੈਂ, ਤੇ ਬਰਫ਼ ਦੀ ਹਿੱਕ ਅੰਦਰ ਛਾਪਲਿਆ ਹੋਇਆ ਸੇਕ ਹਾਂ। ਮੈਂ ਤਾਂ ਸੁਪਨਾ ਹਾਂ ਹੰਝੂਆਂ 'ਚ ਖੁਰਨੋਂ ਬਚਿਆ ਹੋਇਆ, ਅਹਿਸਾਸ ਹਾਂ ਜਾਗਦੀ ਜ਼ਮੀਰ 'ਚੋਂ ਫੁੱਟਿਆ ਹੋਇਆ, ਕੁਦਰਤ ਦੇ ਚੱਕ ਤੇ ਚੜ੍ਹਿਆ ਕੱਚਾ ਦੀਵਾ ਹਾਂ ਮੈਂ। ਦੀਵਾਲੀ ਅਜੇ ਦੂਰ ਹੈ, ਦੀਵਾਲੀ ਬਹੁਤ ਦੂਰ ਹੈ। ਸੋ ਮੈਂ ਇੱਕ ਵਾਰੀ ਫੇਰ ਸਮੁੱਚੇ ਪ੍ਰਧਾਨਗੀ ਮੰਡਲ ਦਾ,
ਦੋ ਬੰਦ ਉਂਗਲਾਂ ਰਬਾਬ ਤੇ ਰੱਖ।
ਜੇ ਯਾਦ ਆ ਗਿਆ ਤਾਂ ਮੈਂ ਸੁਣਾ ਦਿੰਦਾ। ਮੈਂ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਮੁਹੱਬਤ ਹੈ ਜੀ, ਮੁਹੱਬਤ ਦੇਣ ਦਾ, ਸੰਸਥਾ ਦਾ, ਇਪਸਾ ਦਾ, ਸਰਬਜੀਤ ਸੋਹੀ ਹੋਰਾਂ ਦਾ, ਗੋਪਾਲ ਬੁੱਟਰ ਹੋਰਾਂ ਦਾ, ਸਭ ਦਾ ਫੇਰ ਮੈਂ ਇੱਕ ਵਾਰੀ ਮੁਬਾਰਕਬਾਦ ਦਿੰਦਾ ਹੋਇਆ ਆਖਰ ਤੇ ਦੋ ਬੰਦ ਮੈਂ ਇੱਕ ਗੀਤ ਦੇ ਜੋ ਕਹੇ ਨੇ ਮੈਂ ਬੋਲ ਦਿੰਦਾ। ਉਹ ਸ਼ਾਇਦ ਉਰੇ ਸੁਣਾਇਆ ਹੋਇਆ ਮੈਂ, ਪਰ ਸੁਣਾ ਦਿੰਦਾ। ਦੁੱਖ ਸੁੱਖ ਆਉਣੇ ਜਾਣੇ ਲੱਖ ਮਰਦਾਨਿਆਂ, ਤਰਬਾਂ ਤੇ ਪੋਟਿਆਂ ਨੂੰ ਰੱਖ ਮਰਦਾਨੇ। ਦੁੱਖ ਸੁੱਖ ਆਉਣੇ ਜਾਣੇ ਲੱਖ ਮਰਦਾਨਿਆਂ, ਤਾਰਾਂ ਉੱਤੇ ਪੋਟਿਆਂ ਨੂੰ ਰੱਖ ਮਰਦਾਨੇ। ਪੁੱਛਦੀ ਰਬਾਬ ਜਦੋਂ ਜੱਗ ਇੱਕ ਨੂਰ ਹੈ, ਬੰਦੇ ਕੋਲੋਂ ਬੰਦਾ ਫੇਰ ਕਿਹੜੀ ਗੱਲੋਂ ਦੂਰ ਹੈ। ਨੋਹਾਂ ਨਾਲੋਂ ਮਾਸ ਹੋਇਆ ਵੱਖ ਮਰਦਾਨਿਆਂ, ਤਰਬਾਂ ਤੇ ਪੋਟਿਆਂ ਨੂੰ ਰੱਖ ਮਰਦਾਨੇ।